ਸਤਿ ਸ਼੍ਰੀ ਅਕਾਲ ਦੋਸਤੋ, ਫਿਰ ਤੋਂ ਹਾਜ਼ਰ ਹਾਂ ਇੱਕ ਹੋਰ ਖਬਰ ਦੇ ਨਾਲ। ਖਬਰ ਦੇਰ ਰਾਤ ਚੰਡੀਗੜ੍ਹ ਦੇ ਸੈਕਟਰ ਚੌਵੀ ਪੁਲਿਸ ਚੌਂਕੀ ਤੋਂ ਹੈ, ਜਿੱਥੇ ਪੰਜ ਮੁੰਡਿਆਂ ਨੂੰ ਗ੍ਰਿਫਤਾਰ ਕੀਤਾ ਹੈ। ਕਾਲੇ ਰੰਗ ਦੀ X U V ਯਾਨੀ ਚੰਡੀਗੜ੍ਹ ਨੰਬਰ ਗੱਡੀ ਸੀ ਇਹਨਾਂ ਕੋਲੇ, ਜਿਸ ਦੇ ਚਲਦਿਆਂ ਪੁਲਿਸ ਨੂੰ ਇੱਕ ਮੁਖਬਰੀ ਹੋਈ ਕਿ ਇਹ ਮੁੰਡੇ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇ ਸਕਦੇ ਨੇ। ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ। ਮੁਖਬਰੀ ਦੇ ਆਧਾਰ ਤੇ ਇਹਨਾਂ ਕੋਲ ਤੇ ਤੇਜ਼ਧਾਰ ਕਮਾਨੀਦਾਰ ਜਿਹੜੇ ਚਾਕੂ ਹੈ, ਉਹ ਬਰਾਮਦ ਹੋਏ ਨੇ। ਪੁਲਿਸ ਨੇ ਕਈ ਵਿਭਿੰਨ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਹੈ। ਇਹਨਾਂ ਪੰਜਾਂ ਨੂੰ ਹਿਰਾਸਤ ਦੇ ਵਿੱਚ ਲੈ ਲਿੱਤਾ ਹੈ। ਤਸਵੀਰਾਂ ਦੇਖ ਸਕਦੇ ਹੋ ਚੰਡੀਗੜ੍ਹ ਦੇ ਸੈਕਟਰ ਸੋਲਾਂ ਹਸਪੀਟਲ ਤੋਂ ਨੇ ਸਿੱਧੀਆਂ, ਜਿੱਥੇ ਇਹਨਾਂ ਦਾ ਮੈਡੀਕਲ ਕਰਵਾਇਆ ਜਾ ਰਿਹਾ ਹੈ। भाई साहब, इस केस में आई हो ਤੁਸੀਂ ਹੋ?
हाँ जी, हाँ जी।
सर, क्या क्या मामला था, किस केस में गिरफ्तार हुई इनकी?
ये कुछ उल्लंघन कर रहे थे, इनके पास कुछ।
क्या बरामद हुआ है जी इनके पास?
नहीं, दो के पास चाकू बरामद हुआ है, बाकी इन्होंने
कुछ नाम की पहचान हुई, क्या नाम है इनके?
हाँ, नाम तो सर अभी रमन है, एक गौरव है।
हाँ जी।
क्या बोलते हैं सर, मनीत है।
ये कितने लड़के जी टोटल?
ये है सर पांच लड़के।
कौन सी गाड़ी मिली है जी इनके पास?
फोन कर दिया गए?
है जी।
फोन कर रहे हो क्या नहीं?
आगे बस वो यार।
वो कुछ पता लगा उस्ताद जी, कौन सी ਗੱਡੀ ਸੀਗੀ ਇਹਨਾਂ ਕੋਲੇ?
ये X U V थी सर ये।
यही ਗੱਡੀ?
हाँ, ये गाड़ी।
भाई, वीडियो लो, पूरी गाड़ी की वीडियो लो।
ਦੇਵ ਅਤੇ ਮਨੀਤ ਜਿਹੜੇ ਇਹ ਦੋ ਨੌਜਵਾਨ ਨੇ, ਇਹਨਾਂ ਕੋਲ ਤੋਂ ਤੇਜ਼ਧਾਰ ਕਮਾਨੀਦਾਰ ਚਾਕੂ ਬਰਾਮਦ ਕਰ ਲਿੱਤੇ ਗਏ ਨੇ। ਤੇ ਜਿਹੜੇ ਇਹਨਾਂ ਦੇ ਸਾਥੀ ਹੈ ਨਵੀਨ, ਰਮਨ ਅਤੇ ਗੌਰਵ, ਇਹਨਾਂ ਨੂੰ ਵੀ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿੱਤਾ ਹੈ। ਇਹਨਾਂ ਦੇ ਉੱਤੇ ਵੀ ਬਣਦੀ ਕਾਰਵਾਈ ਕੀਤੀ ਗਈ ਹੈ। ਦੇਖ ਸਕਦੇ ਹੋ, ਪੁਲਿਸ ਇਹਨਾਂ ਦਾ ਮੈਡੀਕਲ ਕਰਵਾਉਣ ਚੰਡੀਗੜ੍ਹ ਦੇ ਸੈਕਟਰ ਸੋਲਾਂ ਹਸਪੀਟਲ ਲੈ ਕੇ ਆਈ ਹੈ। ਇਹਨਾਂ ਪੰਜਾਂ ਨੌਜਵਾਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿੱਤਾ ਹੈ। ਆਰਮਜ਼ ਐਕਟ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ। ਜਿਹੜੇ ਇਹਨਾਂ ਦੇ ਤਿੰਨ ਸਾਥੀ ਹੋਰ ਨਾਲ ਸੀ, ਉਹਨਾਂ ਤੇ ਵੀ ਬਣਦੀ ਕਾਰਵਾਈ ਕੀਤੀ ਗਈ ਹੈ। ਇਹ ਉਹੀ ਨੌਜਵਾਨ ਨੇ ਜਿਨ੍ਹਾਂ ਨੇ ਛੇ ਮਹੀਨੇ ਪਹਿਲਾਂ, ਤਕਰੀਬਨ ਛੇ ਮਹੀਨੇ ਪਹਿਲਾਂ ਚੰਡੀਗੜ੍ਹ ਦੇ ਸੈਕਟਰ ਪੱਚੀ ਦੇ ਵਿੱਚ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਮੁੰਡੇ ਤੇ ਜਾ- ਕਾਤਿਲਾਂ ਦਾ ਹਮਲਾ ਕੀਤਾ ਗਿਆ ਸੀ। ਮੁਖਬਰੀ ਦੇ ਆਧਾਰ ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ। ਕਾਲੇ ਰੰਗ ਦੀ ਜਿਹੜੀ X U V ਗੱਡੀ ਹੈ ਚੰਡੀਗੜ੍ਹ ਨੰਬਰ, ਉਹ ਵੀ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਤੇ ਫਿਲਹਾਲ ਹੁਣ ਇਹ ਪੁਲਿਸ ਦੇ ਅੜਿੱਕੇ ਚੜ੍ਹ ਚੁੱਕੇ ਨੇ। ਪੁਲਿਸ ਦੁਆਰਾ ਜੋ ਬਣਦੀ ਕਾਰਵਾਈ ਹੈ, ਉਹ ਕੀਤੀ ਗਈ ਹੈ। ਹੁਣ ਦੇਖਣ ਵਾਲੀ ਗੱਲ ਹੋਏਗੀ ਪੁਲਿਸ ਦੇ ਰਿਮਾਂਡ ਦੇ ਦੌਰਾਨ ਹੋਰ ਕੀ ਖੁਲਾਸੇ ਹੁੰਦੇ। ਜਾਣਕਾਰੀ ਇਹ ਵੀ ਸਾਹਮਣੇ ਆਈ ਹੈ, ਪੁਰਾਣੀ ਰੰਜਿਸ਼ ਦੇ ਚਲਦੇ ਇਹਨਾਂ ਦਾ ਵਿਵਾਦ ਚੱਲ ਰਿਹਾ ਸੀ, ਜਿਸ ਦੇ ਚਲਦੇ ਇਹਨਾਂ ਨੇ ਕਿਹਾ ਕਿ ਇਹਨਾਂ ਨੇ ਹਥਿਆਰ ਰੱਖੇ ਹੋਏ ਨੇ। ਫਿਲਹਾਲ ਇਹ ਤਾਂ ਹੁਣ ਪੁਲਿਸ ਦੀ ਜਾਂਚ ਦੀ ਗੱਲ ਹੈ। ਪੁਲਿਸ ਦੀ ਜਾਂਚ ਤੋਂ ਬਾਅਦ ਖੁਲਾਸਾ ਹੋਏਗਾ ਕਿ ਜਿਹੜੇ ਕਮਾਨੀਦਾਰ ਚਾਕੂ ਹੈ, ਇਹ ਕਿੱਥੋਂ ਲੈ ਕੇ ਆਏ ਸੀ ਜਾਂ ਕਿਹੜੀ ਵਾਰਦਾਤ ਨੂੰ ਅੰਜਾਮ ਦੇਣ ਜਾ ਰਹੇ ਸੀ। ਇਹ ਤਾਂ ਹੁਣ ਪੁਲਿਸ ਦੀ ਜਾਂਚ ਤੋਂ ਬਾਅਦ ਖੁਲਾਸਾ ਹੋਵੇਗਾ। ਆਪਣੇ ਸਹਿਯੋਗੀ ਰਵੀ ਦੇ ਨਾਲ ਰਮੇਸ਼ ਕੁਮਾਰ, ਸਟਾਰ ਨਿਊਜ਼, ਚੰਡੀਗੜ੍ਹ।
ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਪੰਜਾਬੀ।